ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਹੱਥ ਨਾਲ ਸੇਮੀਆਂ ਵੱਟਣ ਦਾ ਮੈਂ ਤੁਹਾਨੂੰ ਤਰੀਕਾ ਦੱਸਾਂਗੀ। ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹਨੂੰ ਤਾਂ ਪਤਾ ਹੀ ਨਹੀਂ ਹੋਣਾ ਕਿ ਕਿਸ ਤਰ੍ਹਾਂ ਵੱਟੀਆਂ ਜਾਂਦੀਆਂ। ਪਹਿਲਾਂ ਆਮ ਘਰਾਂ ਵਿੱਚ ਸਾਡੀਆਂ ਮਾਵਾਂ, ਦਾਦੀਆਂ, ਨਾਨੀਆਂ ਇਹ ਹੱਥ ਨਾਲ ਵੱਟਦੀਆਂ ਹੁੰਦੀਆਂ ਸੀ। ਇਹ ਮੈਦੇ ਦੀਆਂ, ਆਟੇ ਦੀਆਂ ਵੀ ਕਈ ਬਣਾ ਲੈਂਦੇ ਆ, ਮੈਦੇ ਦੀਆਂ ਵੀ, ਤੇ ਮੈਦਾ ਤੇ ਸੂਜੀ ਮਿਕਸ ਕਰਕੇ ਵੀ ਬਣਾਈਆਂ ਜਾਂਦੀਆਂ। ਤੇ ਇਹ ਮੈਂ ਤੁਹਾਨੂੰ ਦੱਸਦੀ ਹਾਂ। ਪੌਣਾ ਕੁ ਕਟੋਰੀ ਆਪਾਂ ਨੇ ਮੈਦੇ ਦੀ ਲੈ ਲਈ ਤੇ ਇਹ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਗੁੰਨ ਲਵਾਂਗੇ। ਜਿਸ ਤਰ੍ਹਾਂ ਰੋਟੀ ਦਾ ਆਟਾ ਗੁੰਨਦੇ ਆ, ਫੁਲਕੇ ਦਾ, ਪਰਾਂਠੇ ਦਾ, ਉਹਦੇ ਨਾਲ ਥੋੜ੍ਹਾ ਜਿਹਾ ਆਪਾਂ ਨੇ ਟਾਈਟ ਰੱਖਣਾ ਹੈ। ਤੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨਦੇ ਹਾਂ। ਇਹ ਹੱਥ ਨਾਲ ਵੱਟ ਕੇ ਤੇ ਤੁਹਾਨੂੰ ਦੱਸਦੀ ਹਾਂ ਮੈਂ ਹੁਣੇ ਕਿ ਕਿਸ ਤਰ੍ਹਾਂ ਬਣਾਈਆਂ ਜਾਂਦੀਆਂ ਔਰ ਬਹੁਤ ਹੀ ਸਵਾਦ ਬਣਦੀਆਂ। ਪਹਿਲਾਂ ਤਾਂ ਅਕਸਰ ਲੋਕ ਬਣਾਉਂਦੇ ਸੀ, ਸਾਡੇ ਤੇ ਆਪ ਘਰ ਕਦੇ ਖਤਮ ਹੀ ਨਹੀਂ ਹੁੰਦੀਆਂ ਸੀ, ਮਦਰ ਮੇਰੇ ਬਣਾ ਕੇ ਭੇਜਦੇ ਸੀ। ਤੇ ਹੁਣ ਤਾਂ ਬਾਜ਼ਾਰ ਦਾ ਹੀ ਜ਼ਿਆਦਾ ਹੋ ਗਿਆ। ਨਵੇਂ ਬੱਚਿਆਂ ਨੂੰ ਤਾਂ ਬਣਾਉਣੀਆਂ ਹੀ ਨਹੀਂ ਆਉਂਦੀਆਂ, ਆਟਾ ਹੀ ਨਹੀਂ ਗੁੰਨਣਾ ਆਉਂਦਾ ਹੋਣਾ ਇਹਦਾ, ਕਿਸ ਤਰ੍ਹਾਂ ਗੁੰਨਣਾ ਹੈ। ਤੇ ਇਹ ਦੇਖੋ ਜੀ, ਥੋੜ੍ਹਾ ਜਿਹਾ ਆਟਾ ਇਸ ਤਰ੍ਹਾਂ ਮਲ ਕੇ ਗੁੰਨ ਲੈਣਾ। ਆਹ ਦੇਖੋ ਜੀ, ਸਾਡਾ ਆਟਾ ਹੋ ਗਿਆ ਤਿਆਰ। ਤੇ ਇਹ ਦੇਖੋ, ਇੰਨਾ ਕੁ ਬਸ ਸਖਤ ਹੋਣਾ ਚਾਹੀਦਾ ਹੈ। ਜ਼ਿਆਦਾ ਸਖਤ ਵੀ ਨਹੀਂ ਤੇ ਜ਼ਿਆਦਾ ਲੂਜ਼ ਵੀ ਨਹੀਂ। ਆਹ ਦੇਖੋ, ਤੇ ਇਹਨੂੰ ਹੁਣ ਆਪਾਂ ਰੈਸਟ ਕਰਨ ਲਈ 10-15 ਮਿੰਟ ਰੱਖ ਦਾਂਗੇ। ਠੀਕ ਹੈ, ਫਿਰ ਮਿਲਦੇ ਹਾਂ 10 ਮਿੰਟ ਬਾਅਦ। ਇਹ ਦੇਖੋ ਜੀ, 10-12 ਮਿੰਟ ਹੋ ਗਏ ਸਾਡੇ ਆਟੇ ਨੂੰ, ਤੇ ਹੁਣ ਅਸੀਂ ਮਾੜਾ ਜਿਹਾ ਇਹਨੂੰ ਗੋਹ ਲਵਾਂਗੇ ਥੋੜ੍ਹਾ ਜਿਹਾ।
ਗੁੰਨਣਾ ਕਿ ਵੱਟਣਾ? ਇਸ ਤਰ੍ਹਾਂ?
ਹਾਂ। ਤੇ ਇਹਨੂੰ ਦੇਖੋ, ਆਪਾਂ ਇਹਦੀ ਇਸ ਤਰ੍ਹਾਂ ਦੋਨੋਂ ਤਲੀਆਂ ਨਾਲ ਇਸ ਤਰ੍ਹਾਂ ਇਹਦੀ ਸੇਮ ਵੱਟਣੀ ਹੈ। ਤੇ ਇਹ ਦੇਖੋ, ਮੈਂ ਤੁਹਾਨੂੰ ਨੇੜੇ ਹੋ ਕੇ ਦਿਖਾਉਂਦੀ ਹਾਂ। ਸ਼ਹਿਰਾਂ ਵਿੱਚ ਤਾਂ ਨਾ ਪਤਾ ਹੀ ਨਹੀਂ ਹੋਣਾ ਕਿਸੇ ਨੂੰ ਹਾਲੇ, ਪਿੰਡਾਂ 'ਚ ਤੇ ਹੈ ਅਜੇ ਫਿਰ ਵੀ। ਇਹ ਸਾਡਾ ਕਲਚਰ ਹੈ ਜਿਹੜਾ ਬਿਲਕੁਲ ਹੀ ਲੁਪਤ ਹੁੰਦਾ ਜਾ ਰਿਹਾ। ਤੇ ਇਹ ਦੇਖੋ ਜੀ, ਇਹਦੀ ਬਣਾ ਕੇ ਵੱਡੀ, ਤੇ ਇਹ ਹੱਥ ਦੇ ਪੋਟਿਆਂ ਨਾਲ, ਇਹਨੂੰ ਨਾ ਪੋਟਾ ਸੇਮ ਵੀ ਕਹਿੰਦੇ ਆ। ਇਹ ਪੋਟਿਆਂ ਨਾਲ ਬਣਦੀ ਹੈ ਨਾ ਗੋਲ ਗੋਲ, ਆਹ ਦੇਖੋ ਇਸ ਤਰ੍ਹਾਂ। ਤੇ ਕੋਈ ਇਹਨੂੰ ਜੌਲੇ ਕਹਿੰਦਾ ਹੈ, ਕੋਈ ਇਹਨੂੰ ਜਵਾਂ ਕਹਿੰਦਾ ਹੈ, ਵੱਖ ਵੱਖ ਨਾਵਾਂ ਨਾਲ। ਤੁਸੀਂ ਵੀ ਕਮੈਂਟ 'ਚ ਦੱਸਿਓ ਵੀ ਤੁਹਾਡੇ ਏਰੀਏ ਵਿੱਚ ਇਹਨੂੰ ਕੀ ਕਿਹਾ ਜਾਂਦਾ ਹੈ। ਤੇ ਨਾਲੇ ਦੱਸਿਓ ਕਿ ਪਹਿਲਾਂ ਇਹ ਕਿਸੇ ਨੇ ਦੇਖਿਆ ਪਹਿਲਾਂ ਇਸ ਤਰ੍ਹਾਂ ਵੱਟੇ ਹੋਏ?
ਆਹ ਦੇਖੋ, ਮਿਹਨਤ ਤਾਂ ਬਹੁਤ ਹੁੰਦੀ ਹੈ, ਇਹ ਤਾਂ ਬੜਾ ਸਬਰ ਸੰਤੋਖ ਨਾਲ ਕੰਮ ਕੀਤਾ ਜਾਂਦਾ। ਆਹ ਦੇਖੋ ਜੀ, ਇਹ ਇੱਕ ਇੱਕ ਨੂੰ ਵੱਟਣਾ। ਦੇਖੋ, ਪਹਿਲਾਂ ਕਿੰਨੇ ਸਬਰ ਵਾਲੇ ਹੁੰਦੇ ਸੀ ਲੋਕੀ, ਹੁਣ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਜੇ ਕਹੋ ਤਾਂ ਇਹ ਕੰਮ ਬਿਲਕੁਲ ਵੀ ਨਾ ਕਰਨ। ਆਹ ਦੇਖੋ, ਆਹ ਛੋਟੇ ਛੋਟੀਆਂ ਦੇਖੋ ਬਣ ਰਹੀਆਂ, ਕਿੰਨੇ ਸੋਹਣੇ, ਹੈ ਨਾ? ਇਹ ਇਸ ਤਰ੍ਹਾਂ ਦੇਖੋ ਬਣਾਈ ਜਾਣੇ ਆ। ਤੇ ਹੁਣ ਥੋੜ੍ਹੇ ਜਿਹੇ ਹੋਰ ਵੱਟ ਕੇ ਫਿਰ ਤੁਹਾਨੂੰ ਮੈਂ ਦਿਖਾਵਾਂਗੀ। ਥੋੜ੍ਹੀਆਂ ਜਿਹੀਆਂ ਹੋ ਜਾਣ ਫਿਰ ਦਿਖਾਵਾਂ। ਹੁਣ ਤੁਹਾਨੂੰ ਤਰੀਕਾ ਪਤਾ ਚੱਲ ਗਿਆ। ਦੇਖੋ, ਪੋਟਿਆਂ ਨਾਲ ਇਹਨੂੰ ਇੱਕ ਇੱਕ ਨੂੰ ਟੁਕੜੇ ਨੂੰ ਉਤਾਰਨਾ ਹੈ ਤੇ ਇਸ ਤਰ੍ਹਾਂ ਵੱਲਾ ਦੇ ਕੇ ਰੱਖੀ ਜਾਣੇ ਆ। ਆਹ ਦੇਖੋ ਜੀ, ਅਸੀਂ ਇਹ ਇੰਨੀਆਂ ਕੁ ਤਿਆਰ ਕਰ ਲਈਆਂ ਸੇਮੀਆਂ ਵੱਟ ਕੇ, ਤੇ ਉਮੀਦ ਹੈ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਤੇ ਤੁਸੀਂ ਟਰਾਈ ਕਰਕੇ ਇੱਕ ਵਾਰੀ ਦੇਖਿਓ, ਬਹੁਤ ਅੱਛੀਆਂ ਬਣਦੀਆਂ। ਤੇ ਪਹਿਲਾਂ ਸਗੋਂ ਕਹਿੰਦੇ ਹੁੰਦੇ ਸੀ ਵੀ ਇਹ ਹੱਥ ਨਾਲ ਵੱਟੀਆਂ ਹੋਈਆਂ ਬੜੀਆਂ ਹੈਲਦੀ ਹੁੰਦੀਆਂ। ਤੇ ਇਹ ਇਸ ਤਰ੍ਹਾਂ ਵੀ ਹੁੰਦਾ ਸੀ ਕਿ ਇਹਨਾਂ ਨੂੰ ਇਸ ਤਰ੍ਹਾਂ ਹੀ ਵੱਟ ਕੇ ਗਿੱਲੀਆਂ ਗਿੱਲੀਆਂ ਨੂੰ ਹੀ ਉਬਲਦੇ ਦੁੱਧ ਵਿੱਚ ਪਾ ਦਿੰਦੇ ਸੀ। ਤੇ ਉਹ ਕਹਿੰਦੇ ਸੀ ਦਿਮਾਗ ਨੂੰ ਬੜੀ ਤਾਕਤ ਪਹੁੰਚਾਉਂਦੀਆਂ, ਜੇ ਕਿਸੇ ਨੂੰ ਕੋਲਡ ਵਗੈਰਾ ਹੋਇਆ ਹੋਵੇ ਤਾਂ ਬੜੀਆਂ ਫਾਇਦੇਮੰਦ ਹੁੰਦੀਆਂ ਸੀ। ਤੇ ਪਹਿਲਾਂ ਤਾਂ ਲੇਡੀਜ਼ ਆਮ ਇਹ ਬਣਾਉਂਦੀਆਂ ਰਹਿੰਦੀਆਂ ਸੀ। ਦੁਪਹਿਰ ਦਾ ਖਾਣਾ ਬਣਾ ਕੇ ਉਸ ਤੋਂ ਵਿਹਲੀਆਂ ਹੋਣਾ, ਕਿਸੇ ਨੇ ਚਰਖਾ ਡਾਹ ਲੈਣਾ, ਕਿਸੇ ਨੇ ਸੇਮੀਆਂ ਵੱਟਣ, ਔਰ ਡੇਲੀ ਇੰਨਾ ਥੋੜ੍ਹਾ ਜਿਹਾ ਆਟਾ ਗੁੰਨ੍ਹ ਕੇ ਤੇ ਉਹਨਾਂ ਨੇ ਸੇਮੀਆਂ ਬਣਾਉਣੀ, ਵੱਟਣੀਆਂ ਵੱਟਣੀਆਂ। ਤੇ ਸਰਦੀਆਂ ਵਿੱਚ ਆਮ ਘਰਾਂ 'ਚ ਬਣਦੀਆਂ ਸੀ, ਆਏ ਗਏ 'ਤੇ ਵੀ ਆਹੀ ਚੀਜ਼ਾਂ ਹੁੰਦੀਆਂ ਸੀ। ਹੁਣ ਅੱਜ ਕੱਲ੍ਹ ਤਾਂ ਬਾਜ਼ਾਰ ਦੇ ਹੀ ਬੜੇ ਹੋ ਗਏ, ਬੜੇ ਤਰ੍ਹਾਂ ਦੇ ਪਕਵਾਨ, ਬੜੇ ਤਰ੍ਹਾਂ ਦੀਆਂ ਡਿਸ਼ਿਜ਼। ਤੇ ਠੀਕ ਹੈ ਜੀ, ਤੁਸੀਂ ਸਾਰੇ ਬਣਾਓ, ਕੋਸ਼ਿਸ਼ ਕਰੋ ਥੋੜ੍ਹੀਆਂ ਬਹੁਤੀਆਂ ਦਾ ਟਾਈਮ ਤਾਂ ਲੱਗਦਾ, ਪਰ ਹੋਰ ਨਹੀਂ ਤੇ ਥੋੜ੍ਹੇ ਜਿਹੇ ਬਣਾ ਕੇ ਘੱਟੋ ਘੱਟ ਬੱਚੇ ਤਾਂ ਆਪਣੇ ਕਲਚਰ ਨਾਲ ਜੁੜਨ, ਉਹਨਾਂ ਨੂੰ ਪਤਾ ਤਾਂ ਲੱਗੇ ਵੀ ਇਹ ਵੀ ਚੀਜ਼ਾਂ ਬਣਦੀਆਂ ਹੁੰਦੀਆਂ ਸੀ ਸਾਡੇ ਘਰਾਂ ਵਿੱਚ। ਤੇ ਜ਼ਰੂਰ ਆਪਾਂ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਕਿ ਸਾਡੇ ਬੱਚੇ ਆਪਣੇ ਕਲਚਰ ਨਾਲ ਜੁੜੇ ਰਹਿਣ। ਜੋ ਜੋ ਚੀਜ਼ਾਂ ਮੈਨੂੰ ਤਾਂ ਬਹੁਤ ਅੱਛੀਆਂ ਲੱਗਦੀਆਂ, ਮੈਨੂੰ ਲੱਗਦਾ ਜਿਹੜੀ ਕੋਈ ਚੀਜ਼ ਇਸ ਤਰ੍ਹਾਂ ਦੀ ਪਤਾ ਮੈਂ ਉਹਦੀ ਵੀਡੀਓ ਪਾਵਾਂ। ਤੇ ਠੀਕ ਹੈ ਜੀ, ਹੁਣ ਇਹਨੂੰ ਨਾ, ਇਹ ਹਾਲੀ ਗਿੱਲੇ ਗਿੱਲੇ ਆ, ਪੱਖੇ ਦੇ ਥੱਲੇ ਰੱਖ ਦਿਓ, ਥੋੜ੍ਹੀ ਦੇਰ ਸੁੱਕ ਜਾਣਗੇ। ਪਤਲੇ ਪਤਲੇ ਹੁੰਦੇ, ਫਟ ਸੁੱਕ ਜਾਂਦੇ ਆ। ਤੇ ਤੁਸੀਂ ਇਹਨੂੰ ਫਿਰ ਇੱਕ ਵਾਰੀ ਧੁੱਪ ਲਗਵਾ ਲਓ ਤੇ ਉਸ ਤੋਂ ਬਾਅਦ ਕੜਾਹੀ ਵਿੱਚ ਪਾ ਕੇ ਥੋੜ੍ਹੇ ਸੁੱਕੇ ਹੀ ਰੋਸਟ ਕਰਕੇ ਤੇ ਤੁਸੀਂ ਡੱਬਾ ਭਰ ਕੇ ਰੱਖ ਲਓ।
ਏਅਰ ਟਾਈਟ ਕੰਟੇਨਰ ਵਿੱਚ ਸਾਲ ਭਰ ਵਰਤਦੇ ਰਹੋ, ਉਹਨਾਂ ਨੂੰ ਕੁਛ ਨਹੀਂ ਹੁੰਦਾ। ਇਹ ਹੁਣ ਥੋੜ੍ਹੀਆਂ ਜਿਹੀਆਂ ਅਸੀਂ ਹੋਰ ਬਣਾਵਾਂਗੇ, ਕਿਉਂਕਿ ਟਾਈਮ ਲੱਗਦਾ, ਥੋੜ੍ਹੇ ਥੋੜ੍ਹੇ ਰੋਜ਼ ਬਣਦੇ ਆ। ਤਾਂ ਫਿਰ ਮੈਂ ਤੁਹਾਨੂੰ ਇਹਨਾਂ ਦਾ ਬਣਾਉਣ ਦਾ ਤਰੀਕਾ ਵੀ ਦੱਸਾਂਗੀ, ਉਹ ਵੀ ਬਣਾ ਕੇ ਦਿਖਾਵਾਂਗੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਭ ਨੂੰ, ਖੁਸ਼ ਰਹੋ। ਮਿਲਦੇ ਹਾਂ ਆਪਾਂ ਨਵੇਂ ਵੀਡੀਓ ਵਿੱਚ। ਅਤੇ ਠੀਕ ਹੈ ਜੀ।